ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ, ਸੁਖਬੀਰ ਸਿੰਘ ਬਾਦਲ, ਬੀਬੀ ਸੁਰਜੀਤ ਕੌਰ, ਉਹਨਾਂ ਨੇ ਸਾਡੀ ਝੋਲੀ ਟਿਕਟ ਪਾਈ ਹੈ। ਜੋ ਸਾਡੇ ਮੁੱਦੇ ਨੇ, ਜੋ ਸਾਡੀਆਂ ਕਮੀਆਂ ਨੇ, ਨਸ਼ੇ ਦੇ ਮੁੱਦੇ ਹੋ ਗਏ, ਪਾਣੀ ਦੇ, ਸੀਵਰੇਜ ਦੇ, ਕੋਈ ਵੀ ਸਾਡਾ ਕੋਈ ਰਹਿ ਗਿਆ ਤੇ ਅਸੀਂ ਪੂਰੇ ਕਰਾਂਗੇ।
ਠੀਕ ਹੈ, ਠੀਕ ਹੈ। ਪਿੰਡ ਨੇ ਜਥੇਦਾਰ ਪ੍ਰੀਤਮ ਸਿੰਘ ਨੇ ਇੱਕ ਵਾਰੀ ਕੌਂਸਲਰ ਦੀ ਚੋਣ ਲੜੀ, ਸੇਵਾ ਕੀਤੀ ਲੋਕਾਂ 'ਚ। ਫਿਰ ਦੋ ਵਾਰੀ ਇਹਨਾਂ ਨੇ ਕੌਂਸਲਰ ਦੀ ਚੋਣ ਲੜੀ, ਸੇਵਾ ਕੀਤੀ ਹੈ ਔਰ ਸਾਰੇ ਇਲਾਕੇ ਦੇ ਵਿੱਚ ਜਾਂ ਉਸ ਵਾਰਡ ਦੇ ਵਿੱਚ ਪੂਰੇ ਸਨਮਾਨਿਤ ਨੇ। ਔਰ ਇਹਨਾਂ ਦੀ ਪਾਰਟੀ ਪ੍ਰਤੀ ਸਭ ਤੋਂ ਵੱਡੀ ਗੱਲ ਹੁੰਦੀ ਹੈ, ਪਾਰਟੀ ਨੇ ਦੋ ਤਿੰਨ ਗੱਲਾਂ ਦੇਖਣੀਆਂ ਹੁੰਦੀਆਂ ਕਿ ਪਾਰਟੀ ਦਾ ਕਿਹਨੇ ਸਿੰਸੀਅਰਲੀ ਕੰਮ ਕੀਤਾ, ਕਿਹਨੇ ਨਿਸ਼ਕਾਮ ਹੋ ਕੇ ਕੰਮ ਕੀਤਾ, ਕਿਹਨੇ ਲੋਕਾਂ ਦੇ ਵਿੱਚ ਆਪਣਾ ਸੰਪਰਕ ਬਣਾਈ ਰੱਖਿਆ, ਕਿਹਨੇ ਸਮਾਜ ਦੇ ਵਿੱਚ ਆਪਣੀ ਇੱਜ਼ਤ ਮਾਣ ਖੱਟਿਆ ਔਰ ਕਦੀ ਕੋਈ ਇਹੋ ਐਸਾ ਕੰਮ ਨਹੀਂ ਕੀਤਾ ਜਿਹਨਾਂ ਪਾਰਟੀ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਰਾਜਨੀਤੀ ਵਿੱਚ ਵੀ ਇਹਨਾਂ ਨੇ ਤਿੰਨ ਵਾਰੀ ਕੌਂਸਲਰ ਰਹਿ ਕੇ ਸੇਵਾ ਕੀਤੀ ਹੈ, ਦੋ ਵਾਰੀ ਇਹ, ਇੱਕ ਵਾਰੀ ਇਹਨਾਂ ਦੇ ਹਸਬੈਂਡ। ਸੋ ਇਹ ਸਾਰੀਆਂ ਗੱਲਾਂ ਦੇਖ ਕੇ ਹੀ ਪਾਰਟੀ ਕੋਲ ਜਿਹੜੇ ਕੈਂਡੀਡੇਟ ਆਏ ਸੀ, ਸਭ ਤੋਂ ਸੀਨੀਅਰ ਮੋਸਟ ਇਹ ਬੀਬੀ ਸੁਰਜੀਤ ਕੌਰ ਸੀ ਔਰ ਇਹਨਾਂ ਦੀ ਇਮਾਨਦਾਰੀ ਕਰਕੇ ਅਸੀਂ ਇਹਨਾਂ ਨੂੰ ਟਿਕਟ ਦਿੱਤੀ।
ਤੇ ਕੀ ਇਹ ਜਾਣੂ ਹੈਗੇ ਕਿ ਵੈਸਟ ਵਿੱਚ ਕੀ ਕੀ ਲੋਕਾਂ ਨੂੰ ਮੁੱਖ ਦਿੱਕਤਾਂ ਕੀ ਕੀ ਆ ਰਹੀਆਂ?
ਕੋਈ ਨਹੀਂ ਜੀ, ਸਾਰਾ ਕੁਝ ਜਾਣਦੇ ਹੀ ਹੈ, ਉੱਥੇ ਰਹਿੰਦੇ ਆ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ?
ਕਿਹਨੂੰ ਕਹਿ ਰਹੇ ਦੋ ਬੀਬੀਆਂ ਨਾ?
ਤੁਹਾਨੂੰ।
ਅੱਛਾ,
ਇਹੀ ਬੋਲਣਗੇ।
ਵੈਸਟ ਪੱਛਮੀ ਹਲਕੇ ਦੀ ਜਿਹੜੀ ਹੈ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਸੁਰਜੀਤ ਕੌਰ ਜੀ, ਪਤਨੀ ਜਥੇਦਾਰ ਪ੍ਰੀਤਮ ਸਿੰਘ ਜੀ, ਜਿਹੜੇ ਲੰਬੇ ਸਮੇਂ ਤੋਂ ਪਾਰਟੀ ਦੀ ਬੜੀ ਵਫਾਦਾਰੀ ਨਾਲ ਸੇਵਾ ਕਰ ਰਹੇ ਹੈ ਔਰ ਇਹਨਾਂ ਦੀਆਂ ਬੜੀਆਂ ਕੁਰਬਾਨੀਆਂ ਨੇ। ਦੋ ਵਾਰ ਇਹ ਕੌਂਸਲਰ ਵੀ ਬਣੇ ਆਪਣੀ ਵਾਰਡ ਚੋਂ ਔਰ ਇਹਨਾਂ ਦੇ ਹਸਬੈਂਡ ਵੀ ਜਿਹੜੇ ਸੀ ਜਥੇਦਾਰ ਪ੍ਰੀਤਮ ਸਿੰਘ ਜੀ, ਉਹ ਵੀ ਕੌਂਸਲਰ ਰਹੇ। ਸੋ ਇਹਨਾਂ ਦੀ ਸੀਨੀਅਰਟੀ ਨੂੰ ਵੇਖ ਕੇ, ਇਹਨਾਂ ਦੀ ਸੇਵਾ ਨੂੰ ਵੇਖ ਕੇ, ਇਹਨਾਂ ਦੀ ਪਾਰਟੀ ਪ੍ਰਤੀ ਵਫਾਦਾਰੀ ਨੂੰ ਵੇਖ ਕੇ, ਇੱਕ ਬਹੁਤ ਹੀ ਮਿਹਨਤੀ ਵਰਕਰ ਦੇ ਤੌਰ ਦੇ ਉੱਤੇ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦਿੱਤੀ ਗਈ ਹੈ ਤੇ ਮੈਂ ਆਸ ਕਰਾਂਗੀ ਕਿ ਜ਼ਰੂਰ ਇਸ ਹਲਕੇ ਦੇ ਲੋਕ ਜਿਹੜੇ ਆ ਉਹ ਪ੍ਰਵਾਨ ਕਰਨਗੇ ਤੇ ਇਹਨਾਂ ਨੂੰ ਕਾਮਯਾਬ ਕਰਨਗੇ।
ਅਹ ਕਿਹੜੇ ਮੁੱਦੇ ਲੈ ਕੇ ਬੀਬੀ ਜੀ ਆਏ ਆ
ਠੀਕ ਹੈ।
ਬੀਬੀ ਜੀ, ਅੱਗੇ ਅਲਾਇੰਸ ਹੁੰਦਾ ਰਿਹਾ ਅਕਾਲੀ ਦਲ ਭਾਜਪਾ ਦਾ ਪੰਜਾਬ ਦੇ ਵਿੱਚ, ਇਸ ਵਾਰ ਕੱਲੇ ਕੱਲੇ ਦੋਨੋਂ ਪਾਰਟੀਆਂ ਜਾ ਰਹੀਆਂ ਨੇ ਜੀ।
ਵੈਸਟ ਦੇ ਵਿੱਚ?
ਦੇਖੋ, ਗੱਲ ਇਹ ਹੈ ਕਿ ਤੁਸੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਇਕੱਲਿਆਂ ਚੋਣ ਲੜ ਰਹੀ ਹੈ ਤੇ ਅਲਾਇੰਸ ਦੀ ਆਪਾਂ ਗੱਲ ਹੀ ਕਿਉਂ ਕਰਦੇ ਹਾਂ ਜੀ?
ਨਹੀਂ, ਮੈਂ ਕਿਹਾ ਮੁੱਦੇ ਜਿਹੜੇ ਬਦਲ ਗਏ ਨੇ
ਅਲਾਇੰਸ ਜਿਹੜੇ ਭਾਜਪਾ ਵਾਲਿਆਂ ਨੇ ਆਪਣਾ ਕੈਂਡੀਡੇਟ ਦਿੱਤਾ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਦਿੱਤਾ। ਮੁੱਦੇ ਤੇ ਪੰਜਾਬ ਦੇ ਸਾਰੇ ਹੀ ਜਿਹੜੇ ਮੁੱਦੇ ਹੈ ਉਹ ਲੋਕਾਂ ਦੇ ਸਾਹਮਣੇ ਹੈ, ਭਾਵੇਂ ਉਹ ਡਿਵੈਲਪਮੈਂਟ ਦੀ ਗੱਲ ਹੋਵੇ, ਭਾਵੇਂ ਉਹ ਲਾਅ ਐਂਡ ਆਰਡਰ ਦੀ ਗੱਲ ਹੋਵੇ, ਭਾਵੇਂ ਲੋਕਾਂ ਦੀਆਂ ਸਹੂਲਤਾਂ ਦੀ ਗੱਲ ਹੋਵੇ, ਜਾਂ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹੈ, ਉਹ ਸਾਰੇ ਹਾਲਾਤਾਂ ਤੇ ਅਸੀਂ ਚੋਣ ਲੜਾਂਗੇ। ਔਰ ਆਉਣ ਵਾਲੇ ਸਮੇਂ 'ਚ ਦੇਖੋ, ਗੱਲ ਇਹ ਹੈ, ਇੱਕ ਕੈਂਡੀਡੇਟ ਦੇ ਨਾਲ ਨਾ ਸਰਕਾਰ ਟੁੱਟਣੀ ਹੈ ਤੇ ਨਾ ਸਰਕਾਰ ਨਵੀਂ ਬਣਨੀ ਹੈ, ਇਹ ਤਾਂ ਸਭ ਨੂੰ ਪਤਾ ਹੈ।
ਜੀ।
ਪਰ ਕਿਉਂਕਿ ਪਾਰਟੀ ਜਿਹੜੀ ਹੈ ਉਹਦਾ ਉਹਦੀ ਜਿਹੜੀ ਪਾਰਟੀਸਪੇਸ਼ਨ ਹੈ ਉਹ ਸਾਡਾ ਕਰਨਾ ਇੱਕ ਫਰਜ਼ ਬਣਦਾ, ਇੱਕ ਹੱਕ ਹੈ। ਅਸੀਂ ਆਪਣਾ ਕੈਂਡੀਡੇਟ ਉਤਾਰਿਆ। ਵੋਟ ਜਿਹੜੀ ਹੈ ਉਹ ਕੌਮ ਨੇ, ਸੰਗਤ ਨੇ ਪਾਉਣੀ ਹੈ, ਲੋਕਾਂ ਨੇ ਪਾਉਣੀ ਹੈ। ਸਾਡਾ ਫਰਜ਼ ਬਣਦਾ ਉਹਨਾਂ ਕੋਲ ਜਾ ਕੇ ਬੇਨਤੀ ਕਰਨੀ ਹੈ।
ਵੋਟ ਕਿੰਨੀ ਪੈਂਦੀ ਹੈ, ਅੱਗੇ ਕਿੰਨੀ ਪਈ ਸੀ, ਕਿਉਂਕਿ ਤੁਸੀਂ ਹੁਣ ਕਹਿ ਰਹੇ ਹੋ ਵੀ ਵੋਟ ਅੱਗੇ ਪਿੱਛੇ ਕੀ ਹਾਲ ਸੀਗਾ। ਵੋਟ ਪਿੱਛੇ ਕਿੰਨੀ ਪਈ ਹੈ, ਅੱਗੇ ਕਿੰਨੀ ਪੈਣੀ ਹੈ। ਲੋਕ ਸ਼ਕਤੀ ਅੱਗੇ ਕੋਈ ਜ਼ੋਰ ਨਹੀਂ। ਜੋ ਲੋਕ ਸ਼ਕਤੀ ਹੋਵੇ ਨਾ ਜੀ, ਲੋਕਾਂ ਦੇ ਕੋਲ ਅਸੀਂ ਆਵਾਜ਼ ਉਠਾਵਾਂਗੇ ਤੇ ਉਹ ਆਪਣੇ ਆਪ ਹੀ ਸਾਨੂੰ ਪਾਰਟੀ ਨੂੰ ਮਾਣ ਦੇਣਗੇ ਤੇ ਅਸੀਂ ਸੇਵਾ ਕਰਾਂਗੇ।
ਬੀਬੀ, ਤੁਹਾਨੂੰ ਲੱਗਦਾ ਕਿ ਪਾਰਟੀ ਦੇ ਸੰਗਠਨਾਤਮਕ ਢਾਂਚੇ 'ਚ ਵੀ ਥੋੜੀ ਤਬਦੀਲੀ ਲੋੜ ਹੈ, ਜਿਸ ਤਰੀਕੇ ਨਾਲ ਵੋਟ ਸ਼ੇਅਰ ਘਟਦਾ ਜਾ ਰਿਹਾ ਹੈ?
ਦੇਖੋ, ਇਹ ਗੱਲਾਂ ਬਾਅਦ ਚ ਕਰਾਂਗੇ, ਇਹ ਇਲੈਕਸ਼ਨ ਦੇ ਸੰਬੰਧ ਚ ਮੈਂ ਗੱਲ ਕਰਾਂਗੀ ਅੱਜ ਤੇ, ਕਿਉਂਕਿ ਪਾਰਟੀ ਦਾ ਜਿਹੜਾ ਸੰਗਠਨ ਹੈ, ਪਾਰਟੀ ਦੀ ਜਿਹੜੀ ਸਾਡੀ ਢਾਂਚਾ ਹੈ, ਉਹ ਸਾਡਾ ਵੱਖਰਾ ਅਲੱਗਾ ਗੱਲ ਹੈ, ਪਰ ਅੱਜ ਦੀ ਜਿਹੜੀ ਗੱਲ ਹੈ ਉਹ ਕੇਵਲ ਤੇ ਕੇਵਲ ਚੋਣ ਨਾਲ ਸੰਬੰਧਿਤ ਹੈ।
ਗੱਲ ਕਰੀਏ ਜਲੰਧਰ ਵੈਸਟ ਦੀ ਤੇ ਕਿਹੜੀ ਪਾਰਟੀ ਜਿਹੜੀ ਹੈਗੀ ਹੈ?
ਵੈਸਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਮੁੱਦੇ ਤੇ ਵੈਸੇ ਪੰਜਾਬ ਦੇ ਹੀ ਸਾਰੇ ਇੱਕੋ ਜਿਹੇ ਹੀ ਹੈ, ਪਰ ਵੈਸਟ ਦੇ ਵਿੱਚ ਖਾਸ ਕਰਕੇ ਜੋ ਅੱਜ ਨਸ਼ਿਆਂ ਦਾ ਦੌਰ ਹੈ, ਮੇਰਾ ਖਿਆਲ ਸਭ ਤੋਂ ਵੱਧ ਜੇ ਜਲੰਧਰ ਦੇ ਵਿੱਚ ਨਸ਼ੇ ਜਿਹੜੇ ਉਹ ਵੈਸਟ ਵਿੱਚ ਹੈ। ਔਰ ਸਭ ਤੋਂ ਮਾੜੀ ਗੱਲ ਹੈ ਕਿ ਲੋਟਰੀ ਸਿਸਟਮ ਜਿਹੜਾ ਹੈ ਉਹ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਚੱਲ ਰਿਹਾ ਹੈ, ਉਹ ਵੀ ਵੈਸਟ ਵਿੱਚ ਹੀ ਹੈ। ਔਰ ਉੱਥੇ ਦੇ ਹਾਲਾਤ ਅਸੀਂ ਦੇਖੇ ਅੰਦਰ ਜਾ ਕੇ, ਜਿੰਨਾ ਉੱਥੇ ਪਾਣੀ ਦਾ ਬੁਰਾ ਹਾਲ ਹੈ, ਜਿੰਨਾ ਉੱਥੇ ਗੰਦਾ ਪਾਣੀ ਜਮ੍ਹਾਂ ਹੋਇਆ ਹੈ, ਪਾਣੀ ਦਾ ਨਿਕਾਸ ਕੋਈ ਨਹੀਂ ਜਾਂ ਵਾਟਰ ਸਪਲਾਈ ਦਾ ਕੋਈ ਪ੍ਰਬੰਧ ਨਹੀਂ ਪੂਰੀ ਤਰ੍ਹਾਂ, ਬਿਜਲੀ ਦਾ ਬੜਾ ਬੁਰਾ ਹਾਲ ਹੈ। ਇਹ ਸਾਰੀਆਂ ਸਮੱਸਿਆਵਾਂ ਲੋਕਾਂ ਦੀਆਂ ਹੀ ਹੈ। ਸੋ ਬੇਰੁਜ਼ਗਾਰੀ ਤੇ ਪੂਰੇ ਪੰਜਾਬ 'ਚ ਹੀ ਹੈ ਜੀ, ਪੂਰੇ ਦੇਸ਼ ਵਿੱਚ ਹੀ ਹੈ। ਇਹ ਗੱਲਾਂ ਤੇ ਬਾਅਦ ਦੀਆਂ ਨੇ, ਪਰ ਗੱਲ ਇਹ ਹੈਗੀ ਹੈ ਕਿ ਮੁੱਦੇ ਜਿਹੜੇ ਪੰਜਾਬ ਦੇ ਨਾਲ ਕੰਸਰਨਡ ਹੈ ਔਰ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਘਰ ਘਰ ਜਾਵਾਂਗੇ। ਸਾਡਾ ਕੋਈ ਅਸੀਂ ਕੋਈ ਵੱਖਰਾ ਮੁੱਦਾ ਤੇ ਲੈ ਕੇ ਨਹੀਂ ਆਏ, ਪੂਰੇ ਪੰਜਾਬ ਦੇ ਨਾਲ ਮੁੱਦੇ ਜਿਹੜੇ ਉਹਨਾਂ ਇਸ ਤਰ੍ਹਾਂ।
ਜਲੰਧਰ ਵੈਸਟ ਦੀ ਗੱਲ ਕਰੀਏ, ਜਲੰਧਰ ਵੈਸਟ ਦੇ ਵਿੱਚ ਤੁਹਾਡੀ ਪਾਰਟੀ ਤੁਹਾਡੀ ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਹੋਣ ਜਾ ਰਿਹਾ?
ਕਿਹਦੇ ਨਾਲ ਸਮਝਦੇ ਹੋ ਪਾਰਟੀ ਦਾ? ਪਾਰਟੀ ਦਾ ਕੰਪੀਟੀਸ਼ਨ ਕਿੰਨਾ ਸਮਝਦੇ ਪਏ ਹੋ?
ਸਾਰੀਆਂ ਪਾਰਟੀਆਂ ਨਾਲ ਮੁਕਾਬਲਾ ਹੀ ਹੈ ਜੀ।
ਨਹੀਂ, ਮਤਲਬ ਮੁੱਖ ਪ੍ਰਤੀਨਿਧੀ ਤੁਹਾਡੀ ਕਿਹੜੀ ਪਾਰਟੀ?
ਕਿਉਂ ਮੈਂ ਮੁੱਖ ਕਿਉਂ ਕਹਾਂ ਜੀ, ਸਾਰੀਆਂ ਪਾਰਟੀਆਂ ਮੁਕਾਬਲੇ 'ਚ ਹੀ ਆਈਆਂ।
ਹਲੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਕੈਂਡੀਡੇਟ ਆਉਣਗੇ।
ਮੈਡਮ।